ਜੇਕਰ ਚਰਚਿਤ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੀ ਸੀਟ ਜਿਹੜੀ ਹੈਗੀ ਕਾਫੀ ਚਰਚਾ ਦਾ ਵਿਸ਼ਾ ਰਹਿੰਦੀ ਹੈ ਅਤੇ ਅਕਾਲੀ ਦਲ ਨੇ ਇਸ ਵਕਤ ਨਰਦੇਵ ਸਿੰਘ ਬੋਬੀ ਮਾਨ ਜੀ ਤੇ ਦਾ ਖੇਡਿਆ ਹੈ। ਇਸ ਵਕਤ ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲੇ ਤਾਂ Dainik Savera ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਸਰ, ਕਿਸ ਤਰੀਕੇ ਦੀ ਲੈ ਕੇ ਚੱਲੇ ਹੋ ਰਣਨੀਤੀ ਕਿ ਇਸ ਵਾਰ ਕੀ ਕਰਨਾ ਹੈ, ਕਿਸ ਤਰੀਕੇ ਦੇ ਲੋਕਾਂ ਨੂੰ ਸਹੂਲਤ ਦੇਣੀ ਹੈ, ਕੀ ਰੋਡ ਮੈਪ ਬਣਾਇਆ ਗਿਆ ਹੈ?
ਜਿੱਥੋਂ ਤੱਕ ਸਹੂਲਤਾਂ ਦਾ ਸਵਾਲ ਹੈ, ਬਾਰਡਰ ਪੱਟੀ ਤੇ ਬੈਠੇ ਹਾਂ ਅਸੀਂ ਔਰ ਜੋ ਵੀ ਪਹਿਲਾਂ ਸਹੂਲਤਾਂ ਦਿੱਤੀਆਂ ਗਈਆਂ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ, ਜਦੋਂ ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਹੈ, ਚਾਹੇ ਉਹ ਭਾਜਪਾ ਭਾਈਵਾਲ ਸੀਗੀ, ਉਹਦੇ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਮੁੱਖ ਮੰਤਰੀ ਬਣਦੇ ਰਹੇ ਹੈ, ਬਹੁਤ ਸਹੂਲਤਾਂ ਦਿੱਤੀਆਂ ਗਈਆਂ। ਔਰ ਉਸ ਸਹੂਲਤਾਂ ਦੇ ਵਿੱਚ ਜਿਵੇਂ ਕਿ ਮੋਟਰਾਂ ਦੇ ਕਨੈਕਸ਼ਨ ਦਿੱਤੇ ਗਏ ਆ, ਇੱਥੇ ਤਾਰੋਂ ਪਾਰ ਵੀ ਦਿੱਤੇ ਗਏ ਹੈ, ਜ਼ਮੀਨਾਂ ਪੱਕੀਆਂ ਕੀਤੀਆਂ ਗਈਆਂ, ਸ਼ਗਨ ਸਕੀਮਾਂ ਦਿੱਤੀਆਂ ਗਈਆਂ, ਆਟਾ ਦਾਲ ਫ੍ਰੀ ਦਿੱਤਾ ਗਿਆ, ਚਾਹੇ ਉਹ ਐਸਸੀ ਭਾਈਚਾਰਾ ਸੀ ਚਾਹੇ ਬੀਸੀ ਭਾਈਚਾਰਾ ਸੀਗਾ, ਔਰ ਢਾਈ ਸੌ ਯੂਨਿਟ ਬਿਜਲੀ ਵੀ ਮੁਫਤ ਦਿੱਤੀ ਗਈ ਸੀਗੀ। ਬੜੀਆਂ ਸਹੂਲਤਾਂ ਦਿੱਤੀਆਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਕਰਕੇ ਮੈਂ ਫਿਰੋਜ਼ਪੁਰ ਪਾਰਲੀਮੈਂਟ ਦੇ ਜਿਹੜੇ ਵੀ ਨੌ ਹਲਕੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਜੇ ਦਾਸ ਨੂੰ ਤੁਸੀਂ ਮੌਕਾ ਦਿੰਦੇ ਹੋ, ਮੈਂ ਖਾਸ ਕਰਕੇ ਬਾਰਡਰ ਵਾਸਤੇ ਆਵਾਜ਼ ਬੁਲੰਦ ਕਰਾਂਗਾ ਪਾਰਲੀਮੈਂਟ ਦੇ ਵਿੱਚ, ਔਰ ਦੋਨੇ ਬਾਰਡਰ ਫਾਜ਼ਿਲਕਾ ਵਾਲਾ ਵੀ ਤੇ ਹੁਸੈਨੀ ਵਾਲਾ ਵੀ ਖੁਲ੍ਹਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ, ਉਹਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਉਠਾਵਾਂਗਾ।
ਅ, ਸੁਖਬੀਰ ਸਿੰਘ ਬਾਦਲ ਕਈ ਵਾਰ ਐਮਪੀ ਰਹਿ ਚੁੱਕੇ ਨੇ, ਅ, ਕਹਿੰਦੇ ਕਿ ਲੋਕਾਂ ਦੇ ਵਿੱਚ ਨਹੀਂ ਗਏ ਹੋ, ਲੋਕਾਂ ਨਾਲ ਅਨਟੱਚ ਹੋ ਗਏ ਹੋ, ਉਹ ਜਿਹੜੀ ਦੂਰੀ ਬਣੀ ਹੋਈ ਹੈ ਉਸ ਨੂੰ ਕਿਵੇਂ ਖਤਮ ਕਰੋਗੇ?
ਜਿੱਥੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਵਾਲ ਹੈ, ਉਹ ਮੈਂਬਰ ਪਾਰਲੀਮੈਂਟ ਚੁਣੇ ਗਏ Firozpur ਤੋਂ। ਵੇਖੋ, ਪਾਰਟੀ ਦੇ ਪ੍ਰਧਾਨ ਨੇ, ਜਦੋਂ ਵੀ ਇੱਥੇ ਲੋੜ ਪਈ ਹੈ, ਤੁਸੀਂ ਬਾਹਲਾ ਦੂਰ ਨਹੀਂ ਜਾਂਦੇ, ਆਪਾਂ ਪਿਛਲੇ ਸਾਲ ਇੱਥੇ ਹੜ੍ਹ ਆਏ ਸੀਗੇ, ਕਰੋਨਾ ਵੀ ਆਇਆ ਸੀਗਾ, ਮੈਨੂੰ ਤਾਂ ਹੋਰ ਕੋਈ ਲੀਡਰ ਦਿਸਿਆ ਨਹੀਂਗਾ। ਬਾਦਲ ਸਾਹਿਬ ਵੀ ਇੱਥੇ ਆਉਂਦੇ ਰਹੇ ਆ, ਬੇੜੇ ਵੀ ਦੇ ਕੇ ਗਏ ਆ, ਚਾਰਾ ਵੀ ਦੇ ਕੇ ਗਏ ਆ, ਬਾਰਡਰ ਦੇ ਉੱਤੇ ਆਉਂਦੇ ਰਹੇ ਆ। ਪਰ ਸਾਡੇ ਸਰਕਾਰ ਜਿਹੜੀ ਆਮ ਆਦਮੀ ਦੀ ਆ, ਟੋਪੀ ਵਾਲਿਆਂ ਦੀ, ਉਹਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਿਰਫ ਫੋਟੋ ਸ਼ੂਟ ਹੀ ਕਰਾਉਣਾ ਆਉਂਦੇ ਰਹੇ। ਜਿਹੜਾ ਫੋਟੋ ਸ਼ੂਟ ਦੇ ਸਿਰ ਤੇ ਉਹ ਸਰਕਾਰ ਬਣੀ ਹੈ, ਉਹੀ ਕੰਮ ਕਰ ਰਹੇ ਆ, ਉਹੀ ਕੰਮ ਸੀ ਉਹਨਾਂ ਦੇ। ਬਾਦਲ ਸਾਹਿਬ ਆਉਂਦੇ ਰਹੇ ਜਦੋਂ ਲੋੜ ਹੁੰਦੀ ਹੈ। ਵੇਖੋ, ਪਾਰਟੀ ਪ੍ਰਧਾਨ ਦੀਆਂ ਜ਼ਿੰਮੇਵਾਰੀਆਂ ਬੜੀਆਂ ਹੁੰਦੀਆਂ, ਉਹਨਾਂ ਦੇ ਥੱਲੇ ਅਸੀਂ ਵਿਚਰਦੇ ਰਹੇ ਹਾਂ ਇਲਾਕੇ ਦੇ ਵਿੱਚ, ਸਾਡੀਆਂ ਡਿਊਟੀਆਂ, ਜਿੱਥੇ ਲੋੜ ਹੁੰਦੀ ਹੈ ਅਸੀਂ ਉਹਨਾਂ ਦੀ ਥਾਂ ਤੇ ਪਹੁੰਚਦੇ ਹਾਂ। ਕਰੋਨਾ ਕਾਲ ਦੇ ਵਿੱਚ ਵੀ ਜਦੋਂ ਲੋੜ ਪਈ ਹੈ, ਉਦੋਂ ਮਾਹੌਲ ਇਹ ਬਣ ਗਿਆ ਸੀ, ਬੰਦਾ ਬੰਦੇ ਨੂੰ ਵੇਖ ਕੇ ਕਹਿੰਦਾ ਸੀਗਾ ਵੀ ਯਾਰ ਸਾਹਮਣੇ ਮੌਤ ਤੁਰੀ ਆਉਂਦੀ ਹੈ, ਔਰ ਬਾਦਲ ਸਾਹਿਬ ਬਾਰਡਰ ਤੇ ਆਉਂਦੇ ਰਹੇ ਆ। ਆਪਦੇ ਅਖਤਿਆਰੀ ਕੋਟੇ 'ਚ ਉਹਨਾਂ ਨੇ ਵੈਂਟੀਲੇਟਰ ਵੀ ਦਿੱਤੇ ਆ, ਅਸੀਂ ਰਿਕੁਐਸਟ ਕੀਤੀ ਸੀ, ਬਾਈ ਜੀ ਨੇ ਕੀਤੀ ਸੀ, ਸਾਰਿਆਂ ਨੇ ਵੀ ਵੈਂਟੀਲੇਟਰ ਦਿਓ, ਵੈਂਟੀਲੇਟਰ ਦਿੱਤੇ, ਹੋਰ ਬੜੀਆਂ ਸਹੂਲਤਾਂ ਹਸਪਤਾਲਾਂ ਦੇ ਵਿੱਚ ਦਿੱਤੀਆਂ। ਇਹ ਨਹੀਂ ਤੁਸੀਂ ਕਹਿ ਸਕਦੇ ਬਾਦਲ ਸਾਹਿਬ ਆਏ ਨਹੀਂ ਗੇ ਇੱਥੇ, ਕਿਉਂਕਿ ਜਦੋਂ ਹੜ੍ਹ ਆਉਂਦੇ ਆ ਨਾ, ਆਪਣੇ ਪਹਿਲਾਂ ਮਲੋਟ ਏਰੀਏ 'ਚ ਆਏ ਆ, ਬਾਦਲ ਸਾਹਿਬ ਤਾਂ ਕੁਰਸੀ ਡਾਹ ਕੇ ਬਹਿ ਜਾਂਦੇ ਸੀ ਤੇ ਸਾਰੀ ਅਫਸਰ ਸੱਦ ਲੈਂਦੇ ਸੀਗੇ। ਜੋ ਜੋ ਮੌਕੇ 'ਤੇ ਹੁੰਦਾ ਸੀਗਾ, ਚਾਹੇ ਸੇਮ ਨਾਲੀ ਪੱਟਣੀ ਹੋਵੇ, ਸਫਾਈ ਕਰਾਉਣੀ ਹੋਵੇ ਜਾਂ ਕੋਈ ਜਿਸ ਚੀਜ਼ ਦੀ ਲੋੜ ਹੁੰਦੀ ਸੀ, ਮੌਕੇ 'ਤੇ ਹਾਜ਼ਰ ਹੁੰਦੀ ਸੀਗੀ। ਇਹ ਤਾਂ ਸਾਡੇ ਮਾਨ ਸਾਹਿਬ ਆਏ ਆ, ਸੀਐਮ ਸਾਹਿਬ ਇੱਥੇ ਆਏ ਤੇ ਉਹਦਾ ਕੁਦਰਤੀ ਫੋਟੋ ਕੈਚ ਹੋ ਗਈਆਂ ਵਿੱਚ, ਉਹ ਦੂਜੇ ਮੀਡੀਆ ਵਾਲਿਆਂ ਨੇ ਕਰ ਲਈਆਂ ਤੇ ਉਹਦਾ ਫੋਟੋ ਸ਼ੂਟ ਕਰਾ ਕੇ ਦੱਸੋ ਕੋਈ। ਉਹਨਾਂ ਨੇ ਕਿਹਾ ਸੀਗਾ ਮੈਂ ਮਰੀ ਬੱਕਰੀ ਦਾ ਤੇ ਮੁਰਗੀ ਦਾ ਵੀ ਮੁਆਵਜ਼ਾ ਦੇਊਂਗਾ, ਆਇਆ ਤਾਂ ਇੱਥੇ ਫਸਲ ਦਾ ਨਹੀਂ, ਬੱਕਰੀਆਂ ਮੁਰਗੀਆਂ ਦਾ ਬਹੁਤ ਦੂਰ ਰਹਿ ਗਈਆਂ ਬਾਈ ਜੀ।
bjp ਨਾਲੋਂ ਵੱਖਰੇ ਹੋ ਗਏ ਹੋ ਤੁਸੀਂ, ਬਸਪਾ ਨਾਲੋਂ ਵੀ ਵੱਖਰੇ ਹੋ ਗਏ ਹੋ। ਦੱਸਦੇ ਕਿ ਫਿਰੋਜ਼ਪੁਰ ਵਿੱਚ ਕਹਿੰਦੇ ਕਿ bjp ਦਾ ਵੱਡਾ ਵੋਟ ਬੈਂਕ ਹੈ, ਕਿਵੇਂ ਗੱਲ ਕਰੋਗੇ, ਕਿਵੇਂ ਉਸ ਵੋਟ ਨੂੰ ਆਕਰਸ਼ਿਤ ਕਰੋਗੇ ਆਪਣੇ ਵੱਲ?
ਆਕਰਸ਼ਿਤ ਵੋਟ ਆਪਣਾ bjp ਨਾਲੋਂ ਅਲੱਗ ਹੋ ਗਏ ਆਪਾਂ, ਉਹਦੇ ਕੁਝ ਕਾਰਨ ਸੀਗੇ। ਭਾਈਵਾਲ ਰਹੀ ਹੈ ਸਾਡੀ bjp ਪਾਰਟੀ, ਨੌ ਮਾਸ ਦਾ ਰਿਸ਼ਤਾ ਰਿਹਾ। ਇੱਕ ਤਾਂ ਮੇਨ ਕਿਸਾਨੀ ਦਾ ਮੁੱਦਾ ਸੀਗਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਸੀਗਾ, ਹੋਰ ਬੜੇ ਮੁੱਦੇ ਸੀਗੇ। ਸੁਖਬੀਰ ਜੀ ਨੇ ਬੇਨਤੀ ਕੀਤੀ ਸੀ ਵੀ ਆਹ ਸਾਡੀਆਂ ਡਿਮਾਂਡ ਹੈ, ਜਿਹੜਾ ਤੁਸੀਂ ਸਮਝੌਤਾ ਕਰਨਾ ਅਕਾਲੀ ਦਲ ਨਾਲ ਨਹੀਂ ਕਰਨਾ, ਤੁਸੀਂ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਨਾਲ ਕਰਨਾ, ਤੁਸੀਂ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰ ਰਹੀ ਜਮਾਤ ਹੈ। ਪਰ ਉਹਨਾਂ ਨੂੰ ਨਹੀਂ ਮਨਜ਼ੂਰ ਸੀ ਤੇ ਆਪਣਾ ਨਹੀਂ ਸਮਝੌਤਾ ਹੋਇਆ। ਜਿਹੜਾ ਤੁਸੀਂ ਕਹਿੰਦੇ bjp ਦਾ ਵੋਟ ਬੈਂਕ ਹੈ, ਵੋਟ ਕਿਸੇ ਦੀ ਵੀ ਜਗੀਰ ਨਹੀਂ ਹੁੰਦੀ, ਵੋਟ ਹੁੰਦੀ ਹੈ ਪ੍ਰੇਮ ਦੀ, ਪਿਆਰ ਦੀ। ਜਿੰਨਾ ਤੁਸੀਂ ਪ੍ਰੇਮ ਪਿਆਰ ਨਾਲ ਵਿਚਰੋਗੇ, ਉਨਾ ਹੀ ਤੁਹਾਡੇ ਨਾਲ ਵੋਟਰ ਖੜੂਗਾ। ਉਸੇ ਦੀ ਬਦੌਲਤ ਅੱਜ ਫਿਰ ਚੌਥੀ ਵਾਰ ਪਾਰਲੀਮੈਂਟ ਦੇ ਵਿੱਚ ਸਾਡਾ ਮਾਨ ਪਰਿਵਾਰ ਅੱਜ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਖੜਾ ਹੈ ਔਰ ਮੈਨੂੰ ਪੂਰਨ ਆਸ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ bjp ਵਾਲਾ, ਚਲੋ ਅਕਾਲੀ ਦਲ ਨੇ ਤਾਂ ਪਾਉਣੀ ਹੈ, ਤੇ ਚਾਹੇ ਬੀਐਸਪੀ ਵਾਲਾ ਤੇ ਚਾਹੇ ਆਮ ਆਦਮੀ ਵਾਲਾ, ਉਹ ਲੋਕੀ ਮੈਨੂੰ ਫਤਵਾ ਦੇਣਗੇ। ਮੈਨੂੰ ਬੜੀ ਆਸ ਹੈ ਫਿਰੋਜ਼ਪੁਰ ਵਾਲਿਆਂ ਤੇ।
ਕਿਹੜੀ ਪਾਰਟੀ ਨਾਲ ਲੱਗਦਾ ਕਿ ਤੁਹਾਡੀ ਟੱਕਰ ਹੈਗੀ ਹੈ, ਕਿਹੜੀ ਪਾਰਟੀ ਤੁਹਾਨੂੰ ਟੱਕਰ ਦੇ ਸਕਦੀ ਹੈ, ਕੀ ਸੋਚਿਆ ਹੈ, ਕਿਹੜਾ ਕੈਂਡੀਡੇਟ ਆ ਆ ਸਕਦਾ ਹੈ ਜੇ ਤੁਸੀਂ ਸਮਝਦੇ ਹੋ ਕਿ ਹਾਂ ਵੀ ਤੁਹਾਨੂੰ ਟੱਕਰ ਦੇ ਸਕਦਾ?
ਕੈਂਡੀਡੇਟ ਤਾਂ ਵੇਖੋ ਪਾਰਟੀਆਂ ਨੇ ਦੇਣੇ ਆ। congress ਕਹਿੰਦੀ ਹੈ ਵੀ bjp ਪਹਿਲਾਂ ਐਲਾਨ ਕਰੇ ਔਰ bjp ਕਹਿੰਦੀ congress ਪਹਿਲਾਂ ਕਰੇ। ਉਹ ਇੱਕ ਦੂਜੇ ਦੇ ਕੈਂਡੀਡੇਟ ਫੜਨ ਨੂੰ ਫਿਰਦੇ ਆ। ਉਹ ਉਹ ਜਿਵੇਂ ਕਹਿੰਦੇ ਨੇ ਉਹਦੇ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਉਸ ਫੁੱਲ ਤੇ ਕਦੇ ਉਸ ਫੁੱਲ ਤੇ, ਇਹ ਤਾਂ ਉੱਡੇ ਹੀ ਫਿਰਦੇ ਆ ਸਾਰੇ। ਇਹ ਅਕਾਲੀ ਦਲ ਹੀ ਆ ਜਿਹਨੇ ਆਪਦੇ ਟਕਸਾਲੀ ਪਰਿਵਾਰਾਂ ਨੂੰ ਟਿਕਟ ਦਿੱਤੀ ਹੈ। ਜਲੰਧਰ 'ਚ ਵੇਖਿਆ ਨਹੀਂ ਤੁਸੀਂ? ਔਰ ਅਕਾਲੀ ਦਲ ਨੇ ਇੱਕ ਸੀਟ ਨੂੰ ਛੱਡ ਕੇ ਬਾਕੀ ਬਾਰਾਂ ਸੀਟਾਂ ਤੇ ਟਕਸਾਲੀ ਪਰਿਵਾਰਾਂ ਨੂੰ ਟਿਕਟ ਦਿੱਤੀ ਹੈ। ਔਰ ਮੈਂ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਵੀ ਚਾਹੁੰਦਾ ਕਿ ਲੋਕੀ ਜਿਹੜੇ ਦਲ ਬਦਲੂ ਆ ਨਾ, ਉਹਨਾਂ ਦਾ ਜ਼ਮਾਨਾ ਖਤਮ ਹੋ ਗਿਆ, ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇੱਥੇ ਵੀ ਚੱਲੀ ਜਾਂਦਾ ਫਿਰੋਜ਼ਪੁਰ ਦੇ ਵਿੱਚ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਕਦੇ ਇੱਕ ਪਾਰਟੀ ਤੋਂ, ਕਦੇ ਦੂਜੀ ਤੋਂ, ਕਦੇ ਤੀਜੀ ਤੋਂ, ਕਦੇ ਚੌਥੀ ਤੋਂ। ਉਹ ਕਹਿੰਦਾ ਮੈਨੂੰ ਤਾਂ ਟਿਕਟ ਦੇ ਦਿਓ, ਹੋਰ ਨਹੀਂ ਕੋਈ ਚਾਹੀਦਾ ਹੈਗਾ ਮੈਨੂੰ, ਠੀਕ ਹੈ ਨਾ। ਮੈਨੂੰ ਸਾਡੇ ਭਰਾ ਕਹਿ ਦਿੰਦੇ ਆ ਤੂੰ ਬੋਲਣੋਂ ਨਹੀਂ ਹਟਦਾ ਕਿ ਤੱਤਾ ਬੋਲ ਜਾਂਦਾ ਥੋੜ੍ਹਾ ਜਿਹਾ, ਪਰ ਸੱਚੀ ਗੱਲ ਮੂੰਹੋਂ ਨਿਕਲ ਜਾਂਦੀ ਹੈ। ਵੇਖੋ, ਤੁਸੀਂ ਇੱਕ ਥਾਂ 'ਤੇ ਖੜ੍ਹੇ ਹੋ ਨਾ, ਤੁਹਾਡੀ ਕਦਰ ਪੈਂਦੀ ਹੈ। ਜਿਹੜਾ ਅੱਜ ਇਹ ਟਿਕਟ ਮਿਲਣੀ ਹੈ, ਕੋਈ ਟਿਕਟ ਮਿਲਣੀ ਪਾਰਟੀ ਦੀ ਨਿੱਕੀ ਮੋਟੀ ਗੱਲ ਨਹੀਂ, ਤੁਸੀਂ ਹਾਰ ਜਿੱਤ ਤਾਂ ਬਾਅਦ ਦੀ ਗੱਲ ਹੁੰਦੀ ਹੈ, ਇਹ ਬਹੁਤ ਵੱਡੀ ਗੱਲ ਹੈ। ਵੇਖੋ, ਪੰਜਾਬ ਦੇ ਵਿੱਚ ਬਾਪ ਬੇਟਾ ਤਾਂ ਕਿਤੇ ਵੀ, ਬਾਪ ਬੇਟਾ ਤਾਂ ਇਲੈਕਸ਼ਨ ਲੜਦੇ ਵੇਖਿਆ, ਪਰ ਕਿਤੇ ਵੀ ਦੋ ਭਰਾਵਾਂ ਨੂੰ ਟਿਕਟ ਮਿਲਦੀ ਮੈਂ ਨਹੀਂ ਵੇਖੀ। ਉਹ ਮਾਣ ਸਾਡੇ ਪਰਿਵਾਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਬਖਸ਼ਿਆ ਤੇ ਸਾਡੇ 'ਚ ਵਿਸ਼ਵਾਸ ਜਤਾਇਆ। ਔਰ ਮੈਂ ਵਾਅਦਾ ਵੀ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਵਿਸ਼ਵਾਸ ਇਹ ਪੂਰਾ ਕਰੂਗੀ ਫਿਰੋਜ਼ਪੁਰ ਦੀ ਜਨਤਾ। ਬੜੀ ਆਸ ਹੈ ਸਾਨੂੰ ਇਹਨਾਂ 'ਤੇ, ਔਰ ਅਸੀਂ ਵੀ ਇਹਨਾਂ ਦੇ ਖਰੇ ਉਤਰਾਂਗੇ, ਇਹਨਾਂ ਦੀਆਂ ਆਸਾਂ ਉਮੀਦਾਂ 'ਤੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਸਰ, ਆਖਰੀ ਸਵਾਲ ਹੈ ਮੇਰਾ, ਅ, ਲੋਕਾਂ ਦਾ ਸਵਾਲ ਹੈ ਕਿ ਆਖਿਰਕਾਰ ਲੋਕ ਤੁਹਾਨੂੰ ਵੋਟ ਕਿਉਂ ਪਾਣ?
ਵੋਟ ਪਾਉਣ ਦਾ ਮੁੱਖ ਕਾਰਨ ਤਾਂ ਇਹ ਹੈਗਾ ਵੀ ਬੰਦੇ 'ਚ ਕੁਛ ਕਮੀਆਂ ਵੀ ਹੁੰਦੀਆਂ ਅਤੇ ਕੁਛ ਚੰਗੇ ਗੁਣ ਵੀ ਹੁੰਦੇ ਆ। ਮੈਂ ਨਹੀਂ ਕਹਿੰਦਾ ਮੈਂ ਸੌ ਪਰਸੈਂਟ ਸਹੀ ਹਾਂ। ਪਹਿਲਾਂ ਤਾਂ ਤੁਸੀਂ ਨਾ, ਜਦੋਂ ਤੁਹਾਡਾ ਜਿਹੜਾ ਵਰਕਰ ਹੈ ਨਾ, ਉਹ ਰੀੜ੍ਹ ਦੀ ਹੱਡੀ ਹੁੰਦਾ। ਜੇ ਤੁਸੀਂ ਵਰਕਰ ਦੀ ਬਾਂਹ ਫੜਦੇ ਹੋ ਨਾ, ਤਾਂ ਸਮਝ ਲਓ ਤੁਸੀਂ ਜਿੱਤੇ ਹੀ ਹੋ, ਤੁਸੀਂ ਤੁਸੀਂ ਮਜ਼ਬੂਤ ਹੋ। ਔਰ ਸਾਡਾ ਪਰਿਵਾਰ ਸ਼ੁਰੂ ਤੋਂ ਲੈ ਕੇ ਸਰਦਾਰ ਜੋਰਾ ਸਿੰਘ ਮਾਨ ਤੋਂ ਲੈ ਕੇ ਆਪਦੇ ਵਰਕਰ ਦੀ ਕਦਰ ਕਰਦਾ ਰਿਹਾ। ਬਾਪੂ ਜਾਂਦਾ ਇੱਕੋ ਹੀ ਗੱਲ ਸਿਖਾ ਕੇ ਗਿਆ ਸੀਗਾ, ਕਹਿੰਦਾ ਪੁੱਤ ਬੰਦੇ ਰੱਖ ਲਿਓ, ਪੈਸੇ ਮਗਰ ਨਾ ਭੱਜਿਓ, ਬੰਦੇ ਹੋਣਗੇ, ਚਾਰ ਭਰਾ ਸੱਜਣ ਹੋਣਗੇ ਤਾਂ ਸਾਰਾ ਕੁਝ ਤੁਹਾਡੇ ਮਗਰ ਆ ਜੂ, ਜੇ ਬੰਦੇ ਨਾ ਨਾ ਹੋਏ ਤਾਂ ਕੁਝ ਵੀ ਨਹੀਂ ਰਹਿਣਾ ਕੋਲੇ। ਤੇ ਬੰਦਿਆਂ ਦੀ ਮਾਇਆ, ਅਸੀਂ ਤਾਂ ਆਪਦੇ ਵਰਕਰ ਮਗਰ ਖੜ੍ਹਦੇ ਹਾਂ, ਯਾਰਾਂ ਮਗਰ ਖੜ੍ਹਦੇ ਹਾਂ, ਯਾਰੀ ਵੀ ਪੁਗਾਉਣੇ ਆ। ਔਰ ਤੁਹਾਨੂੰ ਮੇਰਾ ਕੁਦਰਤੀ ਸੁਭਾਅ ਹੈ, ਜਿਹੜਾ ਮੇਰੇ ਨਾਲ ਖੜ੍ਹਾ ਨਾ, ਮੇਰੀ ਭਾਵੇਂ ਜਾਨ ਵੀ ਨਿਕਲ ਜੇ, ਮੈਂ ਉਹਦੇ ਨਾਲ ਖੜ੍ਹਦਾ ਹੀ ਖੜ੍ਹਦਾ।
ਧੰਨਵਾਦ ਬਹੁਤ ਬਹੁਤ। ਪ੍ਰਧਾਨ ਜੀ, ਕਿਹੜੀ ਗੱਲ ਆਕਰਸ਼ਿਤ ਕਰਦੀ ਇਹਨਾਂ ਦੀ ਜਿਹਦੇ ਨਾਲ ਕਿ ਲੋਕ ਇਹਨਾਂ ਨੂੰ ਅੱਜ ਚਾਹ ਰਹੇ ਨੇ ਵੀ ਇਹ ਇਹਨਾਂ ਵੱਲ ਆਕਰਸ਼ਿਤ ਹੋ ਰਹੇ ਨੇ?
ਇਹਨਾਂ 'ਚ ਬਹੁਤ ਚੰਗਿਆਈ ਹੈ, ਲੋਕਾਂ ਨਾਲ ਵਿਚਰਦੇ ਨੇ। ਅਸੀਂ ਇਹਨਾਂ ਨਾਲ ਵੀਹ ਪੱਚੀ ਸਾਲ ਤੋਂ ਜੁੜੇ ਹਾਂ। ਜਦੋਂ ਸਰਦਾਰ ਜੋਰਾ ਸਿੰਘ ਮਾਨ ਨੂੰ ਪਹਿਲੀ ਟਿਕਟ ਮਿਲੀ ਸੀ ਤੇ ਮੇਰੇ ਫਾਦਰ ਸਾਹਿਬ ਕੋਲ ਪਹਿਲੇ ਦਿਨ ਆਏ ਸੀ, ਉਦੋਂ ਦੇ ਇਹਨਾਂ ਨਾਲ ਜੁੜੇ ਹਾਂ। ਇਹ ਬੰਦੇ ਦੀ ਕਦਰ ਕਰਦੇ ਨੇ, ਇਸ ਕਰਕੇ ਜੁੜੇ ਹਾਂ। ਅਗਰ ਸਾਨੂੰ ਇਹ ਪਿਆਰ ਨਾ ਕਰਨ ਜਾਂ ਸਾਡੇ ਕੰਮ ਨਾ ਹੋਣ ਤੇ ਸ਼ਾਇਦ ਅਸੀਂ ਵੀ ਨਾਲ ਨਾ ਹੁੰਦੇ। ਜੇ ਪੱਚੀ ਸਾਲ ਕਹਿ ਤੇ ਤੇ ਪੱਚੀ ਸਾਲ ਹੀ ਹੋ ਗਏ ਸਾਨੂੰ ਇਹਨਾਂ ਨਾਲ। ਇਸ ਕਰਕੇ ਮੇਰੇ ਇਕੱਲੇ ਨਾਲ ਨਹੀਂ ਜੁੜੇ, ਸਾਰੀ ਜਨਤਾ ਨਾਲ ਜੁੜੇ ਨੇ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਐਮਪੀ ਦਾ ਇਲੈਕਸ਼ਨ ਲੜੇ, ਜੀਰੇ ਤੋਂ ਲੈ ਕੇ ਅਬੋਹਰ ਤੱਕ। ਹੁਣ ਦੋ ਨਵੇਂ ਹਲਕੇ ਐਡ ਹੋ ਗਏ, ਉੱਥੇ ਇਹਨਾਂ ਦੀਆਂ ਉਹ ਵੀ ਰਿਸ਼ਤੇਦਾਰੀਆਂ ਬੜੀਆਂ ਨੇ। ਪਰ ਲੋਕਾਂ ਨਾਲ ਜਿੱਥੇ ਖੜੇ ਨੇ, ਸਾਨੂੰ ਵੀ ਇਸ ਗੱਲ ਦਾ ਹੀ ਹੌਸਲਾ ਆਉਂਦਾ ਵੀ ਸਾਡੇ ਮਗਰ ਕੋਈ ਹੈਗਾ, ਤੇ ਵੋਟ ਫਿਰ ਬੰਦੇ ਨੂੰ ਪਾਉਣੀ ਪੈਂਦੀ ਹੈ।
ਬਿਲਕੁਲ, ਅ, ਸਾਡੇ ਨਾਲ ਨਰਦੇਵ ਜੀ ਮੌਜੂਦ ਸੀਗੇ, ਅ, ਗੱਲਬਾਤ ਜਿਹੜੀ ਹੈਗੀ ਹੈ ਉਹ ਕੀਤੀ ਹੈ ਅਤੇ ਇਸ ਵਕਤ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ ਇਸ ਵਕਤ ਵਿਚਰ ਰਹੇ ਨੇ। ਅ, ਸੰਖੇਪ ਗੱਲਬਾਤ ਕੀਤੀ ਹੈ ਤੁਹਾਡੇ ਨਾਲ ਕਿ ਕਿਹੜੀਆਂ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਇਹਨਾਂ ਨੂੰ ਅ, ਲੋਕ ਵੋਟ ਪਾ ਸਕਦੇ ਨੇ ਅਤੇ ਕੀ ਕੁਝ ਅ, ਫਿਰੋਜ਼ਪੁਰ ਦਾ ਇਲਾਕਾ ਜਿਹੜਾ ਬਾਰਡਰ ਇਲਾਕਾ ਹੈ ਉਸ ਦੇ ਵਾਸਤੇ ਇਹਨਾਂ ਕੋਲ ਰੂਟ ਪਲਾਨ ਹੈ। ਇਹ ਤਮਾਮ ਗੱਲਾਂ ਕੀਤੀਆਂ ਨੇ। ਅ, ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਵੇਖਦੇ ਹਾਂ ਕਿ ਲੋਕ ਫਤਵਾ ਕਿਸ ਨੂੰ ਦਿੰਦੇ ਨੇ। Firozpur ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।